ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇੱਕ ਕਰਤਾ ਪੁਰਖ ਚੈਨਲ ਤੇ ਆਪ ਜੀ ਦਾ ਨਿੱਘਾ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਭਗਤ ਫਰੀਦ ਜੀ, ਭਗਤ ਫਰੀਦ ਜੀ ਦੀ ਜੋ ਬੰਦਗੀ ਹੈ, ਜੋ ਇਬਾਦਤ ਹੈ, ਉਹ ਬਚਪਨ ਤੋਂ ਹੀ ਸ਼ੁਰੂ ਹੋ ਗਈ ਸੀ। ਵਿਚਾਰਯੋਗ ਗੱਲ ਹੈ ਕਿ ਉਹਨਾਂ ਦੀ ਇਬਾਦਤ ਕਿਹਨੇ ਸ਼ੁਰੂ ਕਰਾਈ। ਨਾਮ ਆਂਦਾ ਹੈ ਮਾਂ ਦਾ। ਭਗਤ ਧਰੂ, ਉਹਨਾਂ ਦੀ ਇਬਾਦਤ ਕਿਹਨੇ ਸ਼ੁਰੂ ਕਰਾਈ? ਨਾਮ ਆਂਦਾ ਹੈ ਮਾਂ ਦਾ। ਭਗਤ ਪ੍ਰਹਿਲਾਦ, ਨਾਮ ਆਂਦਾ ਹੈ ਮਾਂ ਦਾ। ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਸਾਖੀਆਂ, ਇਹੋ ਜਿਹੇ ਪਵਿੱਤਰ ਨਾਮ ਸੰਸਾਰ ਦੇ ਵਿੱਚ ਅਕਸਰ ਲਏ ਜਾਂਦੇ ਹਨ, ਜਿਨ੍ਹਾਂ ਦੀਆਂ ਮਾਵਾਂ ਨੇ ਆਪਣੇ ਬੱਚਿਆਂ ਨੂੰ ਨਾਮ, ਬਾਣੀ, ਬੰਦਗੀ ਨਾਲ ਜੋੜਿਆ। ਪਿਆਰੀ ਸਾਧ ਸੰਗਤ ਜੀ, ਭਗਤ ਫਰੀਦ ਜੀ ਜਦੋਂ ਚਾਰ ਤੋਂ ਪੰਜ ਕੁ ਸਾਲ ਦੀ ਉਮਰ ਦੇ ਸੀਗੇ ਤਾਂ ਭਗਤ ਫਰੀਦ ਜੀ ਨੂੰ ਮਾਤਾ ਜੀ ਨੇ ਕਿਹਾ, ਫਰੀਦ ਅੱਲਾ ਅੱਲਾ ਕਰਿਆ ਕਰ। ਫਰੀਦ ਸਾਹਿਬ ਕਹਿੰਦੇ, ਮਾਂ ਜੀ, ਅੱਲਾ ਅੱਲਾ ਕਰਨ ਨਾਲ ਕੀ ਹੁੰਦਾ ਹੈ? ਮਾਂ ਨੇ ਕਿਹਾ, ਬੇਟਾ, ਅੱਲਾ ਅੱਲਾ ਕਰਨ ਨਾਲ ਅੱਲਾ ਸ਼ੱਕਰ ਦਿੰਦਾ ਹੈ। ਬੱਚਿਆਂ ਨੂੰ ਮਿੱਠਾ ਖਾਣਾ ਬਹੁਤ ਪਸੰਦ ਹੈ। ਔਰ ਫਰੀਦ ਜੀ ਦੇ ਅੰਦਰ ਚਾਅ ਪੈਦਾ ਹੋ ਗਿਆ ਕਿ ਸ਼ੱਕਰ ਮਿਲੇਗੀ ਅੱਲਾ ਅੱਲਾ ਕਰਨ ਨਾਲ। ਮਾਂ ਕਹਿੰਦੀ, ਹਾਂ, ਸ਼ੱਕਰ ਮਿਲੇਗੀ। ਇੱਕ ਮੁਸੱਲਾ ਜੋ ਥੱਲੇ ਵਿਛਾਇਆ ਜਾਂਦਾ ਹੈ ਉਹ ਦਿੱਤਾ ਤੇ ਮਾਤਾ ਨੇ ਉਹਨਾਂ ਨੂੰ ਬੈਠਣ ਦਾ ਢੰਗ ਦੱਸਿਆ ਕਿ ਇੱਧਰ ਨੂੰ ਮੂੰਹ ਕਰਕੇ ਇਸ ਤਰ੍ਹਾਂ ਬੈਠਣਾ ਹੈ ਤੇ ਜਦੋਂ ਤੂੰ ਅੱਲਾ ਅੱਲਾ ਕਰਕੇ ਉੱਠੇ ਤਾਂ ਆਹ ਸਾਹਮਣੇ ਆਲੇ ਦੇ ਵਿੱਚ ਸ਼ੱਕਰ ਤੇਰਾ ਅੱਲਾ ਤੈਨੂੰ ਰੱਖ ਦਿਆ ਕਰੇਗਾ, ਤੂੰ ਚੱਕ ਕੇ ਖਾ ਲਿਆ ਕਰੀਂ। ਫਰੀਦ ਜੀ ਨੇ ਇਸੇ ਤਰ੍ਹਾਂ ਹੀ ਕੀਤਾ, ਅੱਖਾਂ ਬੰਦ ਕੀਤੀਆਂ ਔਰ ਅੱਲਾ ਅੱਲਾ ਕਰਨ ਲੱਗ ਗਿਆ। ਮਾਂ ਨੇ ਹੌਲੀ ਦੇ ਕੇ ਇੱਕ ਕੌਲੀ ਦੇ ਵਿੱਚ, ਇੱਕ ਬਰਤਨ ਦੇ ਵਿੱਚ ਸ਼ੱਕਰ ਪਾ ਕੇ ਆਲੇ ਵਿੱਚ ਰੱਖ ਦਿੱਤੀ। ਜਦੋਂ ਫਰੀਦ ਸਾਹਿਬ ਥੋੜ੍ਹੇ ਕੁ ਸਮੇਂ ਬਾਅਦ ਅੱਲਾ ਅੱਲਾ ਕਰਕੇ ਉੱਠੇ ਤਾਂ ਸਾਹਮਣੇ ਸ਼ੱਕਰ ਪਈ ਮਿਲੀ। ਬੜੇ ਖੁਸ਼ ਹੋਏ, ਸ਼ੱਕਰ ਖਾਧੀ। ਅੰਮੀ ਜਾਨ, ਅੱਜ ਮੈਨੂੰ ਅੱਲਾ ਨੇ ਸ਼ੱਕਰ ਦੇਤੀ।
ਮਾਂ ਕਹਿੰਦੀ, ਪੁੱਤ ਬੇਟਾ, ਹਰ ਰੋਜ਼ ਇੱਦਾਂ ਹੀ ਅੱਲਾ ਅੱਲਾ ਕਰਿਆ ਕਰ, ਤੈਨੂੰ ਹਰ ਰੋਜ਼ ਸ਼ੱਕਰ ਮਿਲਿਆ ਕਰੇਗੀ। ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਕਰਕੇ ਭਗਤ ਫਰੀਦ ਜੀ ਦੀ ਮਾਤਾ ਨੇ ਫਰੀਦ ਜੀ ਨੂੰ ਸ਼ੱਕਰ ਦਾ ਲਾਲਚ ਦੇ ਕੇ ਅੱਲਾ ਅੱਲਾ ਕਰਦਿਆਂ ਕਰਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕਰਵਾ ਦਿੱਤਾ। ਫਰੀਦ ਸਾਹਿਬ ਨਿਰੰਤਰ ਨਿਤਨੇਮ ਦੀ ਤਰ੍ਹਾਂ ਹਰ ਰੋਜ਼ ਰੱਬ ਦੀ ਇਬਾਦਤ ਵਿੱਚ ਬੈਠਣ ਲੱਗ ਗਏ। ਇੱਕ ਦਿਨ ਕਿਤੇ ਮਾਤਾ ਜੀ ਆਲੇ ਵਿੱਚ ਸ਼ੱਕਰ ਰੱਖਣਾ ਭੁੱਲ ਗਏ ਔਰ ਉਹਨਾਂ ਨੂੰ ਕਿਤੇ ਬਾਹਰ ਜਾਣਾ ਪੈ ਗਿਆ। ਤੇ ਜਦੋਂ ਉਹਨਾਂ ਦੇ ਖਿਆਲ 'ਚ ਆਇਆ ਕਿ ਮੈਂ ਤਾਂ ਅੱਜ ਸ਼ੱਕਰ ਨਹੀਂ ਰੱਖੀ, ਤੇ ਲੇਕਿਨ ਜੋ ਮਾਂ ਦਾ ਫਰਜ਼ ਸੀ, ਜੋ ਮਾਂ ਦਾ ਕੰਮ ਸੀ, ਉਹ ਆ ਕੇ ਫਿਰ ਖੁਦਾ ਨੇ, ਅੱਲਾ ਨੇ ਕੀਤਾ। ਜਦੋਂ ਭਗਤ ਫਰੀਦ ਜੀ ਇਬਾਦਤ ਤੋਂ ਉੱਠੇ ਤਾਂ ਉਹਨਾਂ ਨੇ ਆਲੇ ਵਿੱਚ ਦੇਖਿਆ ਤਾਂ ਉੱਥੇ ਉਸੇ ਤਰ੍ਹਾਂ ਜਿੱਦਾਂ ਪਹਿਲਾਂ ਸ਼ੱਕਰ ਪਈ ਹੁੰਦੀ ਸੀ, ਉਸੇ ਤਰ੍ਹਾਂ ਸ਼ੱਕਰ ਪਈ ਸੀ। ਜਦ ਫਰੀਦ ਜੀ ਨੇ ਉਹ ਸ਼ੱਕਰ ਛਕੀ, ਖਾਧੀ, ਤਾਂ ਉਹ ਜੋ ਸਰੂਰ, ਉਹ ਜੋ ਆਨੰਦ, ਉਹ ਖੁਦਾ ਦੇ ਨਾਲ ਜੋ ਤਾਰਾਂ ਜੁੜੀਆਂ, ਉਹ ਫਰੀਦ ਜੀ ਉਸ ਵਕਤ ਆਪਣੀ ਮਾਤਾ ਜੀ ਦੇ ਆਉਣ ਤੋਂ ਬਾਅਦ 'ਚ ਦੱਸਦੇ ਹਨ ਕਿ ਮਾਤਾ ਜੀ, ਅੱਜ ਸ਼ੱਕਰ ਬਹੁਤ ਸਵਾਦ ਸੀ, ਪਹਿਲਾਂ ਨਾਲੋਂ ਅੱਜ ਸ਼ੱਕਰ ਵੱਖਰੀ ਉਹ ਸਵਾਦ ਸੀਗੀ। ਮਾਤਾ ਨੂੰ ਹੈਰਾਨੀ ਹੋਈ ਕਿ ਮੈਂ ਤਾਂ ਸ਼ੱਕਰ ਨਹੀਂ ਰੱਖੀ। ਫਿਰ ਉਹਨਾਂ ਨੂੰ ਸਮਝ ਆ ਗਈ ਕਿ ਜਿਸ ਖੁਦਾ ਦੀ ਇਬਾਦਤ ਵਿੱਚ ਮੈਂ ਇਸ ਬੱਚੇ ਨੂੰ ਲਗਾਇਆ ਹੈ, ਅੱਜ ਉਹ ਆ ਕੇ ਸ਼ੱਕਰ ਰੱਖ ਗਿਆ ਹੋਏਗਾ। ਪਿਆਰੀ ਸਾਧ ਸੰਗਤ ਜੀ, ਆਪ ਜੀ ਇਸ ਸਾਖੀ ਤੋਂ ਜਾਣੂ ਹੋ ਕਿ ਫਰੀਦ ਜੀ ਨੂੰ ਉਹਦੀ ਮਾਤਾ ਨੇ ਕਿਤਨੀ ਵਾਰ ਜੰਗਲ ਵਿੱਚ ਭੇਜਿਆ, ਕਿਤਨੀ ਵਾਰ ਫਰੀਦ ਜੀ ਪੁੱਠਾ ਲਟਕੇ, ਕਿਤਨੀ ਵਾਰ ਕੀ ਕੁਛ ਹੋਇਆ। ਉਹਨਾਂ ਦੀ ਜੀਵਨ ਸਾਖੀ ਬਹੁਤ ਲੰਬੀ ਹੈ। ਸੋ ਆਪਾਂ ਇਤਨੀ ਹੀ ਪ੍ਰੇਰਣਾ ਲੈਣੀ ਹੈ ਉਹਨਾਂ ਦੇ ਜੀਵਨ ਤੋਂ ਕਿ ਬੱਚਿਆਂ ਨੂੰ ਨਾਮ ਤੇ ਬਾਣੀ ਦੇ ਨਾਲ ਜੋੜਿਆ ਜਾ ਸਕਦਾ ਹੈ, ਪਰ ਕਿੱਦਾਂ ਜੋੜਿਆ ਜਾ ਸਕਦਾ ਹੈ? ਉਹਨਾਂ ਸਮਿਆਂ ਦਾ ਤੇ ਅੱਜ ਦੇ ਸਮਿਆਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਅੱਜ ਸਕੂਲਾਂ ਦੇ ਵਿੱਚ ਹੋਮਵਰਕ ਬੱਚਿਆਂ ਨੂੰ ਇਤਨਾ ਦੇ ਦਿੱਤਾ ਜਾਂਦਾ ਹੈ ਕਿ ਬੱਚੇ ਘਰ ਆ ਕੇ ਕਿਸੇ ਹੋਰ ਕੰਮ ਜੋਗੇ ਰਹਿੰਦੇ ਹੀ ਨਹੀਂ। ਜਿਹੜੇ ਬੱਚੇ ਥੋੜ੍ਹੀਆਂ ਵੱਡੀਆਂ ਕਲਾਸਾਂ ਦੇ ਹਨ, ਉਹਨਾਂ ਕੋਲ ਟਾਈਮ ਹੁੰਦਾ ਹੈ, ਉਹਨਾਂ ਨੂੰ ਮੋਬਾਇਲ ਨਹੀਂ ਛੱਡਦਾ। ਜੇ ਮਾਂ ਬਾਪ ਉਹਨਾਂ ਨੂੰ ਰੋਕਦੇ ਹਨ ਤਾਂ ਉਹ ਮਾਂ ਬਾਪ ਦੇ ਗਲ ਪੈਂਦੇ ਹਨ। ਅਕਸਰ ਇਹ ਗੱਲਾਂ ਸਾਨੂੰ ਸੁਣਨ ਨੂੰ ਮਿਲਦੀਆਂ ਹਨ। ਪਰ ਸਾਧ ਸੰਗਤ ਜੀ, ਜੋ ਵੀ ਇੱਕ ਕਰਤਾ ਪੁਰਖ ਚੈਨਲ 'ਤੇ ਦਾਸ ਵੱਲੋਂ ਜੋ ਪ੍ਰਚਾਰ ਕੀਤਾ ਜਾ ਰਿਹਾ ਹੈ ਸੱਚ ਦਾ, ਇਹਦੇ ਵਿੱਚ ਉਹੀ ਗੱਲ ਕੀਤੀ ਜਾਂਦੀ ਹੈ ਜੋ ਦਾਸ ਦੀ ਜ਼ਿੰਦਗੀ ਦੇ ਵਿੱਚ ਹੋਈ ਹੋਵੇ।
ਔਰ ਜਿਸ ਦਾ ਪ੍ਰਮਾਣ ਹੋਵੇ। ਕੋਈ ਮਨ ਘੜਤ, ਕੋਈ ਇੱਧਰੋਂ ਉੱਧਰੋਂ ਇਕੱਠਾ ਕਰਕੇ ਕੁਛ ਵੀ ਨਹੀਂ ਪਰੋਸਿਆ ਜਾਂਦਾ ਇੱਥੇ। ਇਹ ਸ਼ਬਦ ਜੋ ਦਾਸ ਆਪ ਜੀ ਦੇ ਨਾਲ ਸਾਂਝ ਪਾ ਰਿਹਾ ਹੈ, ਦਾਸ ਦੇ ਘਰ ਦੀ ਗੱਲ ਹੈ। ਦਾਸ ਨੂੰ ਪਰਮਾਤਮਾ ਨੇ, ਵਾਹਿਗੁਰੂ ਅਕਾਲ ਪੁਰਖ ਨੇ ਇੱਕ ਭੁਝੰਗੀ ਦੀ ਦਾਤ ਬਖਸ਼ੀ ਹੋਈ ਹੈ ਔਰ ਇੱਕ ਭੁਝੰਗਣ ਦੀ। ਇੱਕ ਬੇਟਾ ਹੈ ਔਰ ਇੱਕ ਬੇਟੀ ਹੈ। ਦੋਨਾਂ ਬੱਚਿਆਂ ਨੂੰ ਮੈਂ ਬਾਣੀ ਦੇ ਨਾਲ ਜੋੜਨ ਦੀ ਬੇਨਤੀ ਕੀਤੀ ਸੱਚੇ ਪਾਤਸ਼ਾਹ ਅੱਗੇ, ਤਾਂ ਉੱਥੇ ਇੱਕ ਜੁਗਤੀ ਲੜਾਣੀ ਪਈ। ਉਹ ਜੁਗਤੀ ਅੱਜ ਆਪ ਜੀ ਦੇ ਨਾਲ ਸਾਂਝ ਪਾ ਰਿਹਾ। ਮਕਸਦ ਹੈ ਕਿ ਸਾਰੇ ਹੀ ਫਾਇਦਾ ਲੈਣ। ਸੋ ਬੱਚਿਆਂ ਨੂੰ ਬੁਲਾਇਆ, ਸਮਝਾਉਣਾ ਕੀਤਾ, ਬੇਟਾ ਅਗਰ ਮੇਰਾ ਸਰੀਰ ਨਾ ਰਿਹਾ, ਤੁਸੀਂ ਅੱਜ ਮੇਰੇ ਕੋਲੋਂ ਬਹੁਤ ਡਿਮਾਂਡਸ ਕਰਦੇ ਹੋ, ਪੈਸਾ ਚਾਹੀਦਾ ਹੁੰਦਾ, ਕੁਛ ਵੀ ਚਾਹੀਦਾ ਹੁੰਦਾ, ਤੁਸੀਂ ਮੈਨੂੰ ਦੱਸਦੇ ਹੋ ਔਰ ਤੁਹਾਡੀ ਉਹ ਮੰਗ ਪੂਰੀ ਹੋ ਜਾਂਦੀ ਹੈ। ਅਗਰ ਮੈਂ ਸਰੀਰ ਕਰਕੇ ਸੰਸਾਰ 'ਤੇ ਨਾ ਰਹਾਂ, ਤੁਹਾਡੇ ਕੋਲ ਨਾ ਰਹਾਂ, ਤਾਂ ਤੁਹਾਡੀਆਂ ਜ਼ਰੂਰਤਾਂ ਕੌਣ ਪੂਰੀਆਂ ਕਰੇਗਾ? ਤੁਸੀਂ ਉਹਦੇ ਬਾਰੇ ਕਦੇ ਸੋਚਿਆ? ਬੱਚਿਆਂ ਨੇ ਜਵਾਬ ਦਿੱਤਾ, ਪਾਪਾ ਨਹੀਂ, ਅਸੀਂ ਨਹੀਂ ਸੋਚਿਆ। ਮੈਂ ਕਿਹਾ, ਬੇਟਾ ਜਦੋਂ ਮੇਰੇ ਕੋਲੋਂ ਵੀ ਕੋਈ ਚੀਜ਼, ਕੋਈ ਐਸਾ ਕੰਮ ਰੁਕ ਜਾਂਦਾ ਹੈ ਜੋ ਸਮਰੱਥਾ ਤੋਂ ਬਾਹਰ ਚਲਾ ਜਾਂਦਾ ਹੈ, ਤਾਂ ਮੈਂ ਜਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਘੁਟਨੇ ਟੇਕ ਦਿੰਦਾ ਹਾਂ ਅਤੇ ਝੋਲੀ ਫੈਲਾ ਕੇ ਉਹਨਾਂ ਤੋਂ ਮੰਗ ਲੈਂਦਾ ਹਾਂ ਔਰ ਉਹ ਮੈਨੂੰ ਜੋ ਜਾਇਜ਼ ਮੰਗ ਹੁੰਦੀ ਹੈ ਉਹ ਦੇ ਦਿੰਦੇ ਹਨ। ਪਰ ਪਤਾ ਇਹ ਕਿਉਂ ਹੁੰਦਾ ਹੈ? ਬੱਚਿਆਂ ਨੇ ਕਿਹਾ, ਪਾਪਾ ਕਿੱਦਾਂ ਹੁੰਦਾ ਹੈ? ਮੈਂ ਕਿਹਾ, ਬੇਟਾ ਮੈਂ ਹਰ ਵਕਤ ਕੋਸ਼ਿਸ਼ ਕਰਦਾ ਹਾਂ ਕਿ ਮੈਂ ਹਰ ਵਕਤ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖਾਂ, ਉਹਦਾ ਸਿਮਰਨ ਕਰਾਂ। ਮੈਂ ਚਾਹੇ ਕੰਮ ਕਰਾਂ, ਜੋ ਮਰਜ਼ੀ ਕਰਾਂ, ਇਹੀ ਕੰਮ ਤੁਹਾਨੂੰ ਕਰਨਾ ਪੈਣਾ। ਬੱਚਿਆਂ ਦਾ ਸਵਾਲ, ਪਾਪਾ ਸਾਡੇ ਕੋਲ ਤਾਂ ਸਕੂਲ 'ਚੋਂ ਟਾਈਮ ਹੀ ਨਹੀਂ ਹੁੰਦਾ, ਅਸੀਂ ਢਾਈ ਵਜੇ ਆਉਂਦੇ ਹਾਂ, ਫਿਰ ਅਸੀਂ ਰੋਟੀ ਖਾਂਦੇ ਹਾਂ। ਉਹ ਸਟੋਰੀ ਆਪਣੀ ਸੁਣਾਉਣ ਲੱਗ ਗਏ। ਮੈਂ ਕਿਹਾ, ਬੇਟਾ ਜੇਕਰ ਤੁਹਾਨੂੰ ਮੈਂ ਸਪੈਸ਼ਲ ਟਾਈਮ ਕੁਛ ਵੀ ਕੱਢਣ ਦੀ ਲੋੜ ਨਹੀਂ, ਤੁਹਾਡੇ ਸਕੂਲ ਦੇ ਨਾਲ ਨਾਲ ਹੋਮਵਰਕ ਦੇ ਨਾਲ ਨਾਲ ਤੁਸੀਂ ਨਾਮ ਜਪਣ ਲੱਗ ਜਾਵੋ ਫਿਰ। ਦੋਨਾਂ ਬੱਚਿਆਂ ਨੇ ਕਿਹਾ, ਫਿਰ ਠੀਕ ਹੈ, ਅਸੀਂ ਕਰਨ ਨੂੰ ਤਿਆਰ ਹਾਂ। ਮੈਂ ਦੋਨਾਂ ਬੱਚਿਆਂ ਨੂੰ ਰਜਿਸਟਰ ਦਿੱਤੇ।
ਔਰ ਇੱਕ ਇੱਕ ਪੈਨ ਦਿੱਤਾ। ਆ ਲਓ ਬੇਟਾ ਪੈਨ, ਆ ਲਓ ਰਜਿਸਟਰ। ਇੱਕ ਖਾਨੇ 'ਤੇ, ਇੱਕ ਪੇਜ 'ਤੇ ਚਾਰ ਖਾਨੇ ਹਨ। ਇੱਕ ਖਾਨੇ ਦੇ ਵਿੱਚ ਤੀਹ ਵਾਰ ਵਾਹਿਗੁਰੂ ਲਿਖਿਆ ਜਾ ਸਕਦਾ ਹੈ, ਜਾਣੀ ਕਿ ਚਾਰ ਖਾਨਿਆਂ ਵਿੱਚ ਇੱਕ ਸੌ ਵੀਹ ਵਾਰੀ। ਦੇਖਿਆ ਜਾਵੇ ਤਾਂ ਇੱਕ ਮਾਲਾ ਕੰਪਲੀਟ ਹੁੰਦੀ ਹੈ ਵਾਹਿਗੁਰੂ ਸਿਮਰਨ ਦੀ। ਤੁਸੀਂ ਮੈਨੂੰ ਇੱਕ ਪੇਜ ਕਰਕੇ ਦਿੰਦੇ ਹੋ, ਦੋ ਕਰਕੇ ਦਿੰਦੇ ਹੋ, ਇਹ ਤੁਹਾਡੀ ਖੁਸ਼ੀ, ਪਰ ਮੈਨੂੰ ਘੱਟ ਤੋਂ ਘੱਟ ਇੱਕ ਪੇਜ ਡੇਲੀ ਹੋਮਵਰਕ ਦੇ ਨਾਲ ਚਾਹੀਦਾ ਹੈ। ਤਰੀਕਾ ਇਹ ਹੈ ਕਿ ਤੁਸੀਂ ਵਾਹਿਗੁਰੂ ਸਿਮਰਨ ਲਿਖਣਾ ਹੈ, ਤੁਹਾਡਾ ਸਿਰ ਢਕਿਆ ਹੋਣਾ ਚਾਹੀਦਾ ਹੈ ਔਰ ਤੁਸੀਂ ਬੜੀ ਸ਼ਰਧਾ ਦੇ ਨਾਲ ਬੋਲਣਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਤੁਸੀਂ ਵਾਹਿਗੁਰੂ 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 ਲਿਖੋਗੇ ਤਾਂ ਤੁਹਾਡੇ ਕੰਨ ਸੁਣਨਗੇ, ਤੁਸੀਂ ਉਸ ਨੂੰ ਸੁਣੋਗੇ। ਇਹਦੇ ਨਾਲ ਤੁਹਾਡੀ ਚਾਰ ਤਰ੍ਹਾਂ ਦੀ ਭਗਤੀ, ਪੜ੍ਹਾਈ ਦੇ ਨਾਲ ਨਾਲ ਚਾਰ ਤਰ੍ਹਾਂ ਦੀ ਭਗਤੀ ਆਰੰਭ ਹੋ ਜਾਏਗੀ। ਉਹ ਕਿਸ ਤਰ੍ਹਾਂ? ਪਹਿਲੀ ਭਗਤੀ ਤੁਹਾਡੀ ਲਿਖਣ ਦੀ, ਦੂਸਰੀ ਭਗਤੀ ਤੁਹਾਡੀ ਰਸਨਾ ਨਾਲ ਬੋਲਣ ਦੀ, ਨਾਮ ਜਪਣ ਦੀ, ਇਹ ਵੀ ਇੱਕ ਭਗਤੀ ਆ। ਤੀਸਰੀ ਤੁਹਾਡੀ ਕੰਨਾਂ ਨਾਲ ਸੁਣਨ ਦੀ, ਸੁਣਨਾ ਵੀ ਇੱਕ ਭਗਤੀ ਹੈ। ਤੀਸਰਾ ਵਾਹਿਗੁਰੂ ਸਿਮਰਨ ਦੇ ਦਰਸ਼ਨ ਕਰਨੇ, ਕਿਉਂਕਿ ਅਕਾਲ ਪੁਰਖ ਦੀ ਅਗੰਮੀ ਬਾਣੀ ਦੇ ਦਰਸ਼ਨ ਕਰਨੇ, ਨਾਮ ਦੇ ਦਰਸ਼ਨ ਕਰਨੇ ਵੀ ਇੱਕ ਭਗਤੀ ਹੈ। ਸੋ ਤੁਸੀਂ ਅਗਰ ਇਸ ਤਰੀਕੇ ਦੇ ਨਾਲ ਨਾਮ ਲਿਖਦੇ ਹੋ, ਸੁਣਦੇ ਹੋ ਔਰ ਇੱਕ ਪੇਜ, ਦੋ ਪੇਜ ਡੇਲੀ ਕਰ ਦਿੰਦੇ ਹੋ, ਤਾਂ ਮੈਂ ਸੰਸਾਰ 'ਤੇ ਹੋਵਾਂ ਨਾ ਹੋਵਾਂ, ਦੇਣ ਵਾਲਾ ਹੁਣ ਵੀ ਉਹੀ ਹੈ, ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ। ਤੁਹਾਡੀ ਪੜ੍ਹਾਈ ਦਾ ਖਰਚਾ, ਜੋ ਵੀ ਕੱਪੜਾ ਲੀੜਾ, ਰੋਟੀ ਪਾਣੀ ਸਭ ਉਹ ਆਪ ਕਰ ਰਿਹਾ ਹੈ, ਮੇਰਾ ਇੱਥੇ ਕੋਈ ਰੋਲ ਨਹੀਂ ਗਾ। ਪਰ ਬੱਚੇ ਸੀ, ਉਹਨਾਂ ਨਾਲ ਜ਼ਿਆਦਾ ਡੀਪ ਡੂੰਘੀ ਗੱਲ ਨਹੀਂ ਕਰ ਸਕਦੇ ਸੀ। ਉਹਨਾਂ ਨੂੰ ਕਿਹਾ, ਬੇਟਾ ਤੁਸੀਂ ਇਸ ਤਰੀਕੇ ਦੇ ਨਾਲ ਨਾਮ ਜਪ ਸਕਦੇ ਹੋ ਔਰ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਨ ਚਾਹੀਆਂ ਨੌਕਰੀਆਂ ਮਿਲ ਸਕਦੀਆਂ ਹਨ, ਤੁਹਾਡੇ ਜੀਵਨ ਵਿੱਚ ਸੁੱਖ ਹੀ ਸੁੱਖ ਹੋਣਗੇ, ਅਗਰ ਦੁੱਖ ਆਏਗਾ ਵੀ ਤਾਂ ਤੁਸੀਂ ਉਹਦੀ ਪਰਵਾਹ ਨਹੀਂ ਕਰੋਗੇ। ਸੋ ਬਾਣੀ ਸਾਨੂੰ ਸਮਝਾਉਣਾ ਕਰਦੀ ਹੈ, ਰਾਮ ਜਪਿਓ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਰਾਮ ਜਪਿਓ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਅਸੀਂ ਵੀ ਆਪਣੇ ਬੱਚਿਆਂ ਨੂੰ ਇਹ ਤਰੀਕਾ ਦੱਸ ਸਕਦੇ ਹਾਂ। ਇੱਕ ਰਜਿਸਟਰ ਬੱਚਿਆਂ ਦੀ ਜ਼ਿੰਦਗੀ ਬਦਲ ਸਕਦਾ ਹੈ।
ਹੋਮਵਰਕ ਦੇ ਨਾਲ ਅਗਰ ਇੱਕ ਸੌ ਵੀਹ ਵਾਰ ਵਾਹਿਗੁਰੂ ਸਿਮਰਨ ਲਿਖਣਾ ਹੋਵੇ ਤਾਂ ਵਾਹਿਗੁਰੂ ਜੀ ਸੱਤ ਤੋਂ ਅੱਠ ਮਿੰਟ ਲੱਗਦੇ ਹਨ। ਆਪਾਂ ਦਸ ਮਿੰਟ ਮੰਨ ਕੇ ਚੱਲ ਸਕਦੇ ਹਾਂ। ਔਰ ਇਹਦੇ ਨਾਲ ਅੱਜ ਮੇਰੇ ਬੱਚੇ ਮਾੜੀ ਸੰਗਤ ਤੋਂ ਬਚੇ ਹੋਏ ਹਨ। ਬੇਟੇ ਦੀ ਉਮਰ ਵੀਹ ਸਾਲ ਹੋ ਚੁੱਕੀ ਹੈ, ਬੇਟੀ ਸੋਲਾਂ ਸਤਾਰਾਂ ਸਾਲ ਦੀ ਹੈ। ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੁੰਦੀ ਹੈ ਸੰਸਾਰਿਕ ਜ਼ਿੰਦਗੀ ਜੀਣ ਦੇ ਵਿੱਚ, ਜਿਹਦੇ ਬੱਚੇ ਨਸ਼ੇ ਤੋਂ ਬਚ ਗਏ, ਜਿਸ ਮਾਂ-ਬਾਪ ਦੇ ਬੱਚੇ ਕਹਿਣੇ ਵਿੱਚ ਨੇ, ਨਾਮ ਤੇ ਬਾਣੀ ਨਾਲ ਜੁੜੇ ਹੋਏ ਨੇ, ਉਹ ਮਾਂ-ਬਾਪ ਬਹੁਤ ਅਮੀਰ ਮਾਂ-ਬਾਪ ਮੰਨੇ ਜਾਂਦੇ ਨੇ। ਅਕਾਲ ਪੁਰਖ ਦੀ ਕਚਹਿਰੀ, ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਉਹ ਮਾਂ-ਬਾਪ ਦਾ ਸਤਿਕਾਰ ਹੁੰਦਾ ਹੈ। ਪਿਆਰੀ ਸਾਧ ਸੰਗਤ ਜੀ, ਇਹ ਜੋ ਵਿਚਾਰਾਂ ਹਨ ਜੋ ਆਪ ਜੀ ਦੇ ਨਾਲ ਸਾਂਝ ਪਾਈ ਹੈ, ਤੁਸੀਂ ਕਰਕੇ ਦੇਖੋ। ਤੁਹਾਡੇ ਬੱਚੇ, ਤੁਹਾਡਾ ਬੱਚਾ ਚਾਹੇ ਚਾਰ ਸਾਲ ਦਾ ਹੈ, ਤਿੰਨ ਦਾ ਹੈ, ਪੰਜ ਦਾ ਹੈ, ਸੱਤ ਦਾ ਹੈ, ਦਸ ਦਾ ਹੈ, ਪੰਦਰਾਂ ਦਾ ਹੈ, ਜਿਸ ਵੀ ਉਮਰ ਵਿੱਚ ਹੈ, ਉਹਨੂੰ ਤੁਸੀਂ ਇਸ ਵਿਧੀ ਦੇ ਨਾਲ ਨਾਮ ਜਪਣਾ ਆਰੰਭ ਕਰਵਾਓ। ਇਹ ਇੱਕ ਐਸੀ ਦਵਾਈ ਹੈ, ਇਹ ਐਸੀ ਦਵਾਈ ਹੈ, ਇਹਨੇ ਕਈ ਤਰ੍ਹਾਂ ਦੇ ਰੋਗ ਜਿਹੜੇ ਕਿ ਇਨਸਾਨ ਨੂੰ, ਜਿੱਦਾਂ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਾਣੇ ਅਣਜਾਣੇ ਵਿੱਚ ਇਹ ਨਾਮ ਵਾਹਿਗੁਰੂ ਦੀ ਦਵਾਈ ਸਾਡੇ ਅੰਦਰ ਜਾਣੀ ਚਾਹੀਦੀ ਹੈ, ਬੱਚਿਆਂ ਦੇ ਅੰਦਰ ਜਾਣੀ ਚਾਹੀਦੀ ਹੈ। ਇਸ ਦਵਾਈ ਨੇ ਆਉਣ ਵਾਲੇ ਸਮੇਂ ਵਿੱਚ ਕੀ ਰੰਗ ਲਿਆ ਦੇਣਾ, ਇਹ ਸਮਾਂ ਹੀ ਦੱਸੇਗਾ। ਅੱਜ ਭਗਤ ਫਰੀਦ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦਾ ਨਾਮ ਦਰਜ ਹੈ, ਉਹਨਾਂ ਦੀ ਬਾਣੀ ਦਰਜ ਹੈ। ਔਰ ਅਸੀਂ ਸਾਰੇ ਜਿਤਨੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਨਤਮਸਤਕ ਹੁੰਦੇ ਹਾਂ, ਉਤਨੀ ਵਾਰ ਅਸੀਂ ਭਗਤ ਫਰੀਦ ਜੀ ਦੇ ਅੱਗੇ ਵੀ ਨਤਮਸਤਕ ਹੁੰਦੇ ਹਾਂ। ਪਿਆਰੀ ਸਾਧ ਸੰਗਤ ਜੀ, ਆਪਣੀਆਂ ਕੰਮਾਂ ਕਾਰਾਂ ਦੇ ਵਿੱਚੋਂ ਇਤਨਾ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਇਸ ਪਾਸੇ ਨੂੰ ਜ਼ਰੂਰ ਲਗਾਓ, ਕਿਉਂਕਿ ਇਹ ਜੋ ਸਮਾਂ ਹੈ ਇਹ ਅਨਮੋਲ ਹੈ ਉਹਨਾਂ ਬੱਚਿਆਂ ਦਾ। ਅਗਰ ਇਸ ਉਮਰ ਦੇ ਵਿੱਚ ਤੁਸੀਂ ਸਮਾਂ ਸੰਭਾਲ ਗਏ ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਿੱਖੀ ਨੂੰ ਸੰਭਾਲਣਗੇ, ਗੁਰੂ ਮਰਿਆਦਾ ਨੂੰ ਸੰਭਾਲਣਗੇ। ਉਹ ਨਾਮ ਜਪ ਕੇ ਰਹਿਣਗੇ ਗ੍ਰਸਤੀ, ਰਹਿਣਗੇ ਸੰਸਾਰੀ, ਲੇਕਿਨ ਅੰਦਰੋਂ ਸੰਤ ਮਤ ਦੇ ਮਾਲਕ ਹੋਣਗੇ। ਉਹ ਗਿਆਨੀ ਹੋਣਗੇ, ਉਹ ਬ੍ਰਹਮ ਗਿਆਨੀ ਹੋਣਗੇ। ਜਦੋਂ ਉਹਨਾਂ ਨੂੰ ਰਸ ਆਉਣ ਲੱਗ ਗਿਆ, ਫਿਰ ਤੁਹਾਨੂੰ ਕਹਿਣਾ ਨਹੀਂ ਪਏਗਾ। ਪਿਆਰੀ ਸਾਧ ਸੰਗਤ ਜੀ, ਬੱਚਿਆਂ ਤੇ ਤਾਂ ਮਾਲਿਕ ਅਕਾਲ ਪੁਰਖ ਵਾਹਿਗੁਰੂ ਬਹੁਤ ਛੇਤੀ ਖੁਸ਼ ਹੁੰਦਾ ਹੈ। ਸੋ ਇਹ ਬੇਨਤੀ ਮੇਰੀ ਪ੍ਰਵਾਨ ਕਰ ਲਿਓ। ਇਹ ਇੱਕ ਵਾਰੀ ਵਰਤ ਕੇ ਦੇਖੋ ਤੁਸੀਂ, ਇੱਕ ਵਾਰੀ ਇਹਨੂੰ, ਇਸ ਜੁਗਤੀ ਨੂੰ, ਇਹਦਾ ਰਿਜ਼ਲਟ ਬਹੁਤ ਵਧੀਆ ਹੈ, ਬਹੁਤ ਵਧੀਆ ਹੈ, ਬਹੁਤ ਵਧੀਆ ਹੈ। ਸੋ ਇਹ ਜੀ ਉਹ ਅੱਜ ਦੀਆਂ ਕਥਾ ਵਿਚਾਰਾਂ ਹਨ, ਇਹਨਾਂ ਨੂੰ ਆਪਾਂ ਇੱਥੇ ਵਿਰਾਮ ਦੇਣਾ ਹੈ, ਕਿਉਂਕਿ ਕੁਛ ਸਰੀਰਾਂ ਦੀ ਮੰਗ ਸੀ ਕਿ ਤੁਸੀਂ ਬੱਚਿਆਂ ਦੇ ਉੱਤੇ ਜ਼ਰੂਰ ਇੱਕ ਭਾਗ ਤਿਆਰ ਕਰੋ।
ਆਪਣੇ ਸਤਿਸੰਗ ਵਿਚਾਰਾਂ ਦਾ, ਕਿਉਂਕਿ ਅੱਜ ਅਸੀਂ ਜੋ ਵਿਸ਼ਾ ਆਰੰਭ ਕਰਨਾ ਸੀ ਉਹ ਹੁਣ ਅਸੀਂ ਅਗਲੀ ਵਾਰ ਕਰਾਂਗੇ, ਜੀਵ ਆਤਮਾ ਦਾ, ਕਿ ਜੀਵ ਆਤਮਾ ਦਾ ਸਫ਼ਰ ਕਿੱਥੋਂ ਸਟਾਰਟ ਹੁੰਦਾ ਹੈ। ਉਹ ਆਪਾਂ ਅਗਲੇ ਜੋ ਹੁਣ ਭਾਗ ਸਟਾਰਟ ਹੋਏਗਾ ਤਤ ਗਿਆਨ ਦਾ, ਉਹਦੇ ਵਿੱਚ ਆਪ ਜੀ ਦੇ ਦਰਸ਼ਨ ਕਰਾਂਗੇ। ਸਾਧ ਸੰਗਤ ਜੀ, ਆਪ ਜੀ ਬਹੁਤ ਗੁਣੀ ਗਿਆਨੀ ਹੋਵੋਗੇ, ਬਹੁਤ ਬੰਦਗੀ ਵਾਲੀਆਂ ਰੂਹਾਂ ਸੁਣ ਰਹੀਆਂ ਹੋਣਗੀਆਂ ਇਸ ਆਵਾਜ਼ ਨੂੰ। ਦਾਸ ਅਣਭੋਲ ਹੈ, ਦਾਸ ਵਿੱਚ ਕੋਈ ਗੁਣ ਨਹੀਂ, ਅਵਗੁਣਾਂ ਨਾਲ ਭਰਿਆ ਹੋਇਆ ਹਾਂ। ਇਹ ਤਾਂ ਇੱਕ ਗੁਰੂ ਦਾ ਤਰਸ ਹੈ ਜੋ ਕਿਰਪਾ ਕਰਕੇ ਦਾਸ ਤੋਂ ਸੇਵਾ ਲੈ ਰਹੇ ਹਨ। ਬੋਲਦੇ ਸਮੇਂ ਬਹੁਤ ਸਾਰੀਆਂ ਗਲਤੀਆਂ ਭੁੱਲਾਂ ਹੋਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰ ਦਿਓ ਔਰ ਅਰਦਾਸ ਬੇਨਤੀ ਕਰਿਓ ਸਮੱਤ ਬਖਸ਼ੇ ਮਾਲਕ ਕਿ ਇਹ ਜੋ ਸੇਵਾ ਮਹਾਰਾਜ ਕਰਵਾ ਰਹੇ ਹਨ ਉਹ ਆਪ ਹੀ ਹਾਜ਼ਰ ਨਾਜ਼ਰ ਹੋ ਕੇ ਕਰਵਾ ਰਹੇ ਹਨ। ਸੁਣਨ ਵਾਲਾ ਵੀ ਉਹ ਆਪ ਹੈ, ਰਿਕਾਰਡਿੰਗ ਕਰਨ ਵਾਲਾ ਵੀ ਉਹ ਆਪ ਹੀ ਹੈ, ਬੋਲਣ ਵਾਲਾ ਵੀ ਉਹ ਆਪ ਹੀ ਹੈ। ਸਾਰੇ ਪਾਸੇ ਆਪ ਹੀ ਆਪ ਹੈ, ਇੱਕ ਤੋਂ ਸਿਵਾਏ ਕੁਛ ਨਹੀਂ ਹੈਗਾ ਇਸ ਸੰਸਾਰ 'ਤੇ। ਇੱਕ ਹੀ ਹੈ, ਇੱਕ ਹੀ ਸੀ, ਇੱਕ ਹੀ ਰਹੇਗਾ। ਆਓ ਸਾਰੇ ਆਪਾਂ ਮਿਲ ਕੇ ਇੱਕ ਦੀ ਗੱਲ ਕਰੀਏ। ਆਓ ਸਾਰੇ ਆ ਕੇ ਆਪਾਂ ਇੱਕ ਦੀ ਛਤਰ ਛਾਇਆ ਹੇਠ ਇਸ ਜੀਵਨ ਦੇ ਵਿੱਚੋਂ ਬਹੁਤ ਵੱਡਾ ਫਾਇਦਾ ਲੈ ਕੇ ਉਹ ਇੱਕ ਦੇ ਵਿੱਚ ਹੀ ਸਮਾ ਜਾਈਏ। ਇੱਕ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਸਭ ਦਾ ਭਲਾ ਕਰੇ। ਸੋ ਦਾਸ ਦੀਆਂ ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ, ਫਤਿਹ ਪ੍ਰਵਾਨ ਕਰੋ, ਆਗਿਆ ਦਿਓ। ਫਿਰ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।